ਜੀ, ਅੱਜ ਆਪਾਂ ਤੁਹਾਨੂੰ ਪੂਣੀ ਕਰਨ ਬਾਰੇ ਦੱਸਾਂ। ਪਹਿਲਾਂ ਸੱਜਾ ਕੱਪੜਾ ਜਿਹੜਾ ਉਹ ਫੋਲਡ ਕਰਾਂਗੇ, ਫਿਰ ਖੱਬੀ ਸਾਈਡੋਂ ਫੋਲਡ ਕਰਕੇ ਖਿੱਚ ਕੇ ਹਲਕਾ ਹਲਕਾ ਆਪਾਂ ਬੈਕ ਨੂੰ ਹੁੰਦੇ ਜਾਂ ਪਿੱਛੇ ਹਟਦੇ ਜਾਵਾਂਗੇ। ਪਿੱਛੇ ਹਟਣ ਤੋਂ ਬਾਅਦ ਆਪਾਂ ਦੋਨੇ ਪੱਲੇ ਖਿੱਚ ਕੇ ਕੱਪੜੇ ਆ ਜਿਹੜੇ ਉਹ ਅੰਦਰਲੀ ਸਾਈਡ ਫੋਲਡ ਕਰ ਲਾਂਗੇ। ਫੋਲਡ ਕਰਨ ਤੋਂ ਬਾਅਦ ਜਿਹੜੇ ਆਪਣੇ ਪਤਲੇ ਪੱਲੇ ਹੋਣਗੇ, ਉਹਨੂੰ ਹਲਕਾ ਜਿਹਾ ਉੱਪਰ ਨੂੰ ਚੱਕ ਕੇ ਕੱਪੜੇ ਨੂੰ ਹਿਲਾਵਾਂਗੇ, ਜਿਹੜਾ ਕੱਪੜੇ ਦਾ ਮਟੀਰੀਅਲ ਆ ਉਹ ਸਾਰਾ ਜਿਹੜਾ ਅੰਦਰ ਚਲਿਆ ਜਾਵੇ। ਫਿਰ ਉਸੇ ਤਰ੍ਹਾਂ ਅੱਗੋਂ ਜਿਵੇਂ ਆਪਾਂ ਆਹ ਪੂਣੀ ਕਰਦੇ ਹਾਂ, ਦੇਖੋ ਕਿੱਦਾਂ ਆਪਾਂ ਜਿਹੜੇ ਵੀਡੀਓ ਦੇ ਵਿੱਚ ਦੱਸ ਰਹੇ ਹਾਂ। ਹੁਣ ਇੱਥੇ ਆਪਾਂ ਜਿਹੜਾ ਹਲਕਾ ਹਲਕਾ ਕੱਪੜੇ ਸੈੱਟ ਕਰਕੇ ਗੰਢ ਮਾਰ ਕੇ ਹੁਣ ਇਸੇ ਵੀਰ ਤੇ ਆਪਾਂ ਜਿਹੜੀ dastar ਹੈ ਉਹ ਸਜਾਵਾਂਗੇ, ਬਰੀਕ ਬਟਾਂ ਵਾਲੀ dastar. ਦੇਖੋ, ਹੁਣ ਆਪਾਂ ਜਿਹੜੀ dastar ਹੈ ਉਹ ਸਜਾਉਣੀ ਸਟਾਰਟ ਕਰ ਰਹੇ ਹਾਂ। ਲਓ, ਬਰੀਕ ਬਟਾਂ ਵਾਲੀ dastar ਹੈ ਜਿਹੜੀ ਉਹ ਆਪਾਂ ਸਜਾ ਰਹੇ ਹਾਂ। ਹਲਕਾ ਹਲਕਾ ਤੁਹਾਨੂੰ ਦੱਸ ਰਹੇ ਹਾਂ ਵੀ ਕਿੱਦਾਂ ਜਿਹੜੇ 'ਚ ਵੱਟ ਹੈ ਉਹ ਰਫ ਜੇ ਵੱਟ ਪਾਵਾਂਗੇ, ਕੋਈ ਜ਼ਿਆਦਾ ਵੱਟ ਨਹੀਂ ਪਾਉਂਦੇ, ਠੀਕ ਹੈ। ਦੇਖੋ ਵੀ ਜਿੱਦਾਂ ਆਪਾਂ ਦੋਨੇ ਪੱਲਿਆਂ ਦੇ ਵਿੱਚੋਂ ਵੱਟ ਆ ਜਿਹੜੇ ਉਹ ਬਣਾ ਰਹੇ ਹਾਂ ਹੌਲੀ ਹੌਲੀ। ਤੇ ਦੇਖੋ, ਜਿੱਦਾਂ ਆਪਾਂ ਤੁਹਾਨੂੰ ਸਮਝਾ ਰਹੇ ਹਾਂ ਵੀਡੀਓ ਦੇ ਵਿੱਚ, ਤਕਰੀਬਨ ਜਿਹੜੇ ਵੀਰ ਆਪਣੇ ਚੈਨਲ ਤੇ ਪੁਰਾਣੇ ਨੇ ਉਹ ਤਕਰੀਬਨ ਆਪਣੀ ਹਰ ਇੱਕ ਵੀਡੀਓ ਦੇਖਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, like, ਸ਼ੇਅਰ, ਕਮੈਂਟ ਕਰਿਓ। ਲਓ ਜੀ, ਜਿਹੜਾ ਆਪਣੀ dastar ਹੈ ਉਹ ਆਪਾਂ ਸਜਾ ਰਹੇ ਹਾਂ। ਤਕਰੀਬਨ dastar ਹੈ ਜਿਹੜੀ ਉਹ ਆਪਾਂ ਸਜਾ ਲਈ ਹੈ। ਹੁਣ ਬਾਜ ਫੇਰ ਕੇ ਜਿਹੜੀ ਲੜਾਂ ਦੀ ਸਫਾਈ ਹੈ ਉਹ ਆਪਾਂ ਕਰਨ ਜਾ ਰਹੇ ਹਾਂ। ਤੇ ਹੁਣ ਆਪਾਂ ਮਾੜਾ ਜਿਹਾ pagg ਪਿੰਨ ਮਾਰ ਕੇ ਉਹਦੇ ਵਿੱਚ, ਠੀਕ ਹੈ, ਜਿਹੜੇ ਬਰੀਕ ਵੱਟ ਆ ਉਹਨੂੰ ਮਾੜਾ ਜਿਹਾ ਸੈੱਟ ਕਰਾਂਗੇ। ਸੈੱਟ ਕਰਨ ਤੋਂ ਬਾਅਦ ਹੁਣ ਆਪਾਂ ਜਿਹੜਾ ਅਖੀਰਲਾ ਲੜ ਹੈ ਉਹਨੂੰ ਠੀਕ ਕਰਕੇ ਲਾਵਾਂਗੇ, ਠੀਕ ਹੈ ਜੀ। ਕੱਪੜੇ ਅੰਦਰਲੀ ਸਾਈਡ ਫੋਲਡ ਕਰਕੇ ਕਲੰਗੀ ਲੜ ਵੀ ਲੱਗ ਜਾਂਦਾ, ਵੈਸੇ ਆਪਾਂ ਇਹ 'ਤੇ ਸਿੱਧਾ ਲੜ ਲਗਾਵਾਂਗੇ, ਠੀਕ ਹੈ। ਲਓ ਜੀ, ਜਿਹੜਾ ਆਪਾਂ dastar ਤੇ ਲੜ ਹੈ ਉਹ ਆਪਾਂ ਲਗਾਤਾ। ਹੁਣ ਆਪਾਂ ਸਿਰ ਕਵਰ ਕਰਾਂਗੇ। ਤਕਰੀਬਨ ਜਿਹੜੇ ਵੀਰ dastar ਸਜਾਉਂਦੇ, ਤਕਰੀਬਨ ਸਾਰੇ ਵੀਰਾਂ ਨੂੰ ਆਉਂਦਾ ਹੀ ਹੈ। ਲਓ ਜੀ, ਹੁਣ ਆਪਾਂ ਜਿਹੜਾ ਲੁੱਪੀ ਆ ਉਹ ਲਗਾਵਾਂਗੇ। ਲਓ, ਹਲਕੀ ਜਿਹੀ pagg ਆਪਾਂ ਉੱਪਰ ਨੂੰ ਚੱਕ ਕੇ ਬਾਈ ਦੇ dastar.